ਦੋਸਤੋ, ਜੇ ਅਜੋਕੇ ਸਮੇਂ ਇਹ ਕਹਿ ਲਿਆ ਜਾਵੇ ਕਿ ਕਲਯੁਗ ਦੇ ਵਿੱਚ ਇਨਸਾਨ ਦੇ ਨਾਲੋਂ ਤਾਂ ਜਾਨਵਰ ਹੀ ਚੰਗੇ ਨੇ, ਤਾਂ ਇਸ ਗੱਲ ਵਿੱਚ ਕੋਈ ਅਤਕਥਨੀ ਨਹੀਂ, ਕਿਉਂਕਿ ਤੁਸੀਂ ਦੇਖੋ ਕਿ ਅੱਜ ਇੱਕ ਕੁਕੜੀ ਕਿਵੇਂ ਮੋਰ ਦੇ ਬੱਚਿਆਂ ਨੂੰ ਪਾਲ ਰਹੀ ਹੈ। ਭਾਵੇਂ ਕਿ ਇਹਨਾਂ ਦੀ ਮਾਂ ਜਿਹੜੀ ਬਹੁਤ ਸਮਾਂ ਪਹਿਲਾਂ ਕਿਸੇ ਕੁੱਤਿਆਂ ਵੱਲੋਂ ਬੀੜ ਦੇ ਵਿੱਚ ਮਰ ਚੁੱਕੀ ਸੀ, ਪਰੰਤੂ ਇਹਨਾਂ ਦੇ ਆਂਡੇ ਜਿਹੜੇ ਲੈ ਕੇ ਕੁਕੜੀ ਦੇ ਥੱਲੇ ਰੱਖੇ ਜਾਂਦੇ ਆ ਅਤੇ ਮੋਰ ਦੇ ਬੱਚਿਆਂ ਦੀ ਕੁਆਲਿਟੀ, ਇਹਨਾਂ ਦਾ ਜਿਹੜਾ ਬਾਡੀ ਲੈਂਗੁਏਜ ਆ, ਇਹਨਾਂ ਦੀ ਜਿਹੜੀ ਹੈਗੀ, ਤੁਸੀਂ ਇਹ ਦੇਖੋ ਆਕੜ ਮਿਜਾਜ, ਇਹਨਾਂ ਦੀਆਂ ਤੜਾਂ, ਇਹ ਸਾਰਾ ਕੁਛ ਇਹ ਦਰਸਾਉਂਦੀਆਂ ਵੀ ਇੱਕ ਕੁਕੜੀ ਦੇ ਬੱਚੇ ਨਹੀਂ, ਇਹ ਇੱਕ ਚੂਚੇ ਨਹੀਂ ਹੈਗੇ ਅਤੇ ਨਾ ਹੀ ਇਹਨਾਂ ਨੂੰ ਤੁਸੀਂ ਇਹ ਚੂਚੇ ਸਮਝਣ ਦੀ ਗਲਤੀ ਕਰੋ। ਇਹ ਉਹ ਮਾਰਸ਼ਲ ਕੌਮ ਆ ਜਿਹਨੂੰ ਕਿਸੇ ਸਮੇਂ ਕ੍ਰਿਸ਼ਨ ਭਗਵਾਨ ਨੇ ਵੀ ਸਿਰਮੌਰ ਰੱਖਿਆ ਸੀਗਾ ਅਤੇ ਇਹਦੇ ਜਿਹੜੇ ਇੱਕ ਇੱਕ ਫੰਗ ਨੂੰ ਆਪਦੀ ਮੁਕਟ ਦੇ ਵਿੱਚ ਉਹ ਲਾਉਂਦੇ ਸੀ। ਕਾਰਨ ਇਹੀ ਸੀ ਕਿ ਇਹ ਸਾਡਾ ਅਜਿਹਾ ਪਿਆਰਾ ਨੈਸ਼ਨਲ ਜਿਹੜਾ ਪੰਛੀ ਆ, ਨੈਸ਼ਨਲ ਸਾਡਾ ਜਾਨਵਰ ਆ, ਜਿਹੜਾ ਕਿ ਬਹੁਤ ਦੁਰਲੱਭ ਆ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਇੰਨਾ ਪਿਆਰਾ ਜਿਹੜਾ ਇਹ ਜਿਹੜਾ ਜਾਨਵਰ ਸਾਨੂੰ ਨਹੀਂ ਮਿਲਦਾ। ਤੁਸੀਂ ਦੇਖੋ ਇਹਨਾਂ ਦੀ ਤੜ ਮਾਰਨ ਦੀ ਜਿਹੜੀ ਸਮਰੱਥਾ, ਇਹਨਾਂ ਦੀ ਵੇਖਣ ਦੀ, ਦੇਖੋ ਕਿਵੇਂ ਅਟੈਕ ਕਰਦੇ ਆ, ਠੀਕ ਹੈ ਨਾ। ਇਸ ਕਰਕੇ ਇਹ ਇੱਕ ਅਜਿਹਾ ਪੰਛੀ ਹੈ ਜਿਹੜਾ ਬੜਾ ਪਵਿੱਤਰ ਆ, ਠੀਕ ਹੈ। ਇਸੇ ਕਰਕੇ ਜਿਹੜੇ ਇਹਦੇ ਚੌਰ ਆ, ਜਦੋਂ ਖੰਭ ਇਕੱਠੇ ਕਰਕੇ ਪਵਿੱਤਰਤਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਪਹਿਲੇ ਸਮਿਆਂ ਦੇ ਵਿੱਚ ਇਹਦਾ ਜਿਹੜਾ ਖੰਭਾਂ ਦੇ ਨਾਲ ਮਤਲਬ ਚੌਰ ਕੀਤਾ ਜਾਂਦਾ ਸੀ। ਇਸੇ ਕਰਕੇ ਹੀ ਪੁਰਾਣੇ ਜਿਹੜੇ ਡੇਰੇ ਸੀਗੇ ਉੱਥੇ ਇਹਨਾਂ ਦੇ ਨਾਲ ਹੀ ਜੇ ਕੋਈ ਹਿੰਦੂ ਧਰਮ ਨੂੰ ਮੰਨਦਾ ਸੀ ਤਾਂ ਤੁਸੀਂ ਵੇਖਿਓ ਉੱਥੇ ਵੀ ਇਹਨਾਂ ਦੇ ਜਿਹੜੇ ਖੰਭ ਵਰਤੇ ਜਾਂਦੇ ਸੀ। ਜੇ ਕਿਸੇ ਦੇ ਕੋਈ ਥੌਲਾ ਕਰਨਾ ਸੀ ਤਾਂ ਵੀ ਉੱਥੇ ਵਰਤੇ ਜਾਂਦੇ ਸੀ। ਕਹਿਣ ਤੋਂ ਭਾਵ ਕਿ ਅਸੀਂ ਕਿਸੇ ਧਰਮ ਨੂੰ ਨਿੰਦਦੇ ਨਹੀਂ। ਇਹਨਾਂ ਦੀ ਪਵਿੱਤਰਤਾ, ਇਹਨਾਂ ਦੀ ਕੁਆਲਿਟੀ, ਇਹਨਾਂ ਦੀਆਂ ਅੱਖਾਂ, ਇਹਨਾਂ ਦੀ ਚੁੰਝ, ਇਹ ਸਾਰੀਆਂ ਚੀਜ਼ਾਂ ਦੇਖੋ ਕਿ ਕਿਵੇਂ ਇੱਕ ਕੁਕੜੀ ਨੇ ਇਹਨਾਂ ਬੱਚਿਆਂ ਨੂੰ ਪਾਲਿਆ, ਫਿਰ ਵੱਡਾ ਕੀਤਾ, ਠੀਕ ਆ। ਅੱਗੇ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਇਹ ਕਿਵੇਂ ਇਹਦੀ ਰਹਿਨੁਮਾਈ ਦੇ ਵਿੱਚ ਰਹਿੰਦੇ ਰਹਿੰਦੇ ਜਿਹੜੇ ਵੱਡੇ, ਪਰ ਇਹਨਾਂ ਨੇ ਆਪਦੀ ਜਿਹੜੀ ਮੂਲ ਪ੍ਰਵਿਰਤੀ ਉਹ ਛੱਡੀ ਨਹੀਂ। ਦੇਖੋ ਤੜ ਦੇਖੋ ਇਹਦੀ, ਠੀਕ ਹੈ ਨਾ, ਜਿਵੇਂ ਉਹ ਕਰ ਰਹੀ ਉਵੇਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਦੇਖੋ ਫਿਰ ਕੁਝ ਮਹੀਨਿਆਂ ਬਾਅਦ ਦੇਖੋ ਇਹ ਬੱਚਾ ਜਿਹੜੇ ਵੱਡੇ ਹੋ ਜਾਂਦੇ ਆ। ਬਾਈ ਜਗਸੀਰ ਨੇ ਉਹ ਸਾਰੀਆਂ ਗੱਲਾਂ ਦੱਸੀਆਂ ਆ, ਦਿਖਾ ਰਿਹਾ ਤੁਹਾਨੂੰ, ਠੀਕ ਹੈ ਨਾ। ਫਿਰ ਵੱਡੇ ਹੋ ਕੇ ਫਿਰ ਆਪਦੀ ਜਿਹੜੀ ਇਹਨਾਂ ਦੀ ਮੂਲ ਪ੍ਰਵਿਰਤੀਆਂ ਨੇ ਇਹ ਉਹਨਾਂ ਨੂੰ ਅਡੋਪਟ ਕਰਦੇ ਆ। ਇਹ ਨਹੀਂ ਹੈਗੇ ਕਿ ਕੁੱਕੜੀ ਵਾਂਗੂ ਬਾਂਗਾਂ ਦਿੰਦੇ ਆ, ਖੁੱਲ੍ਹੇ ਰਹਿੰਦੇ ਆ ਅਤੇ ਬਹੁਤ ਵਧੀਆ ਉਹਦਾ ਉੱਥੇ ਘਰ ਦੇ ਵਿੱਚ ਇੱਕ ਵਾਤਾਵਰਨ ਬਣਾਇਆ ਵਾ, ਠੀਕ ਹੈ ਨਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਵਿਖਾ ਰਿਹਾ ਔਰ ਵਿਖਾਉਣ ਦਾ ਮਤਲਬ ਇਹ ਹੈ ਕਿ ਕਿਵੇਂ ਇੱਕ ਕੁੱਕੜੀ ਪਾਲ ਰਹੀ ਹੈ ਮੋਰ ਦੇ ਬੱਚੇ, ਠੀਕ ਹੈ ਨਾ। ਇਹ ਸਾਰਾ ਕੁਝ ਦਿਖਾਉਣ ਦਾ ਮਤਲਬ ਆ ਕਿ ਕਲਯੁੱਗ ਦੇ ਵਿੱਚ ਸਾਡੇ ਨਾਲੋਂ ਕਈ ਗੁਣਾ ਜਿਹੜੇ ਉਹ ਜਾਨਵਰ ਚੰਗੇ ਆ। ਤਾਂ ਇਹ ਵੀਡੀਓ ਤੁਹਾਡੇ ਸਨਮੁਖ ਲੈ ਕੇ ਆਏ ਹਾਂ ਅਤੇ ਇਹਨੂੰ ਵੱਧ ਤੋਂ ਵੱਧ ਉਮੀਦ ਕਰਦਾ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋਗੇ ਅੱਗੇ, ਤਾਂ ਕਿ ਪਤਾ ਲੱਗ ਸਕੇ ਕਿ ਬੰਦੇ ਨਾਲੋਂ ਕਲਯੁੱਗ ਦੇ ਵਿੱਚ ਜਾਨਵਰ ਚੰਗੇ ਨੇ। ਤੁਸੀਂ ਦੇਖਿਓ ਅੱਗੇ ਇਹਦੀ ਕੁਆਲਿਟੀ ਕਿਵੇਂ ਇਹ ਦੇਖੋ ਆਹ ਥੋੜ੍ਹਾ ਵੱਡਾ ਹੋ ਗਿਆ ਚਾਰ ਪੰਜ ਮਹੀਨੇ ਦਾ, ਫਿਰ ਇਹਦਾ ਰੰਗ ਕਾਲਾ ਹੋ ਜਾਂਦਾ, ਕਾਲੇ ਤੋਂ ਬਾਅਦ ਫਿਰ ਇਹ ਨੀਲਾ ਰੰਗ ਬਦਲਦਾ, ਠੀਕ ਆ। ਫਿਰ ਇਹਨਾਂ ਦੇ ਮੋਹਰਾਂ ਦੇ ਜਿਹੜੇ ਖੰਭ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਸਾਰੀ ਵੀਡੀਓ ਇਸ ਕਰਕੇ ਤੁਹਾਨੂੰ ਦਿਖਾਈ ਹੈ ਕਿ ਅੱਗੇ ਦੇਖੋ।